ਸਾਵਣ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਸਾਵਣ ਦੇ ਮਹੀਨੇ ਅੰਦਰ ਜੀਵਾਤਮਾ ਦਾ ਜਦੋਂ ਚਰਨ ਕਮਲਾਂ ਨਾਲ ਪਿਆਰ, ਸ਼ਬਦ ਦੇ ਨਾਲ, ਚਰਨ ਕਮਲ ਦਾ ਅਰਥ ਹੈ ਸ਼ਬਦ ਦੇ ਨਾਲ ਪਿਆਰ ਬਣਿਆ, ਸਾ ਰਸੀ ਸਾਰੇ ਰਸਾਂ ਨਾਲ ਭਰਪੂਰ ਹੋ ਗਈ। ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਮਨ ਤੇ ਤਨ ਰਤਾ ਸੱਚ ਰੰਗ ਹੈ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ। ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ। ਇਹ ਆਦਿਕ ਗੁਰਬਾਣੀ ਅੰਦਰ ਅਨੇਕਾਂ ਥਾਂ ਤੇ ਫਰਮਾਨ ਕਰਕੇ ਸਮਝਾਉਣਾ ਕੀਤਾ ਹੈ। ਲਾਲ ਰੰਗ ਜਿਹੜਾ ਹੈ ਉਹ ਖਿੱਚ ਦਾ ਕਾਰਨ ਵੀ ਬਣਦਾ ਹੈ। ਸਤਿਗੁਰੂ ਕਹਿੰਦੇ ਆ, ਮਨ ਤਨ ਰਤਾ ਸੱਚ ਰੰਗ, ਸੱਚੇ ਰੰਗ ਅੰਦਰ ਰੰਗਿਆ ਗਿਆ। ਇੱਕੋ ਨਾਮ ਆਧਾਰ, ਇੱਕੋ ਹੀ ਨਾਮ ਆਧਾਰ ਦਾ ਅਰਥ ਹੈ ਆਸਰਾ ਬਣ ਗਿਆ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਵਿਸ਼ਿਆਂ ਵਿਕਾਰਾਂ ਵਾਲੀ ਜਿਹੜਾ ਰੰਗ ਹੈ ਉਹ ਕੁੜਾਵਿਆ, ਭਾਵ ਕੌੜਾ ਲੱਗਣਾ ਸ਼ੁਰੂ ਹੋ ਗਿਆ। ਦਿਸਨ ਸਭੇ ਛਾਰ, ਉਹ ਇਉਂ ਦਿਸਦਾ ਜਿਵੇਂ ਛਾਰ ਦੀ ਨਿਆਈਂ, ਭਾਵ ਛਾਨਣੀ ਦੀ ਨਿਆਈਂ ਹੈ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਸੁਹਾਵਣਾ ਕੀ ਹੈ? ਅੰਮ੍ਰਿਤ ਬੂੰਦ ਨਾਮ ਦੀ, ਉਹ ਸੁਹਾਵਣੀ ਹੈ। ਮਿਲੇਗੀ ਕਿੱਥੋਂ? ਮਿਲ ਸਾਧੂ ਪੀਵਨ ਹਾਰ। ਸਤ ਸੰਗਤ ਵਿੱਚ, ਸਾਧੂ ਦੀ ਸੰਗਤ, ਸੰਤ ਦੀ ਸੰਗਤ ਵਿੱਚ ਬਹਿ ਕੇ ਉਹ ਪੀਣ ਨੂੰ ਮਿਲੇਗੀ, ਪ੍ਰਾਪਤ ਹੋਏਗੀ। ਮਿਲ ਸਾਧੂ ਪੀਵਨ ਹਾਰ, ਮਿਲ ਕੇ ਸਾਧੂਆਂ ਦੇ ਨਾਲ ਉਹ ਆਨੰਦ ਮਹਿਸੂਸ ਹੋਏਗਾ, ਰਸ ਆਨੰਦ ਮਹਿਸੂਸ ਹੋਏਗਾ। ਵਣ ਤਿਨ ਪ੍ਰਭ ਸੰਗ ਮੋਹ ਲਿਆ ਸਮਰੱਥ ਪੁਰਖ ਅਪਾਰ। ਕਹਿੰਦੇ ਵਣ ਤਿਨ ਭਾਵ ਸਗਲ ਬਨਸਪਤੀ ਪ੍ਰਭੂ ਸੰਗ ਮੋਹ ਲਿਆ, ਪਿਆਰ ਦੇ ਅਧੀਨ ਕਰ ਲੈਣਾ, ਉਸੇ ਨੂੰ ਮੋਹ ਲਿਆ ਕਹਿੰਦੇ ਹਨ। ਪਿਆਰ ਨਾਲ ਕਿਸੇ ਨੂੰ ਅਧੀਨ ਕਰ ਲੈਣਾ, ਤੇ ਇਹ ਪ੍ਰਭੂ ਵਿੱਚ ਕਲਾ ਹੈ। ਸਮਰੱਥ ਪੁਰਖ ਅਪਾਰ, ਉਹੀ ਸਮਰੱਥ ਪਾਰਾਵਾਰ ਤੋਂ ਰਹਿਤ ਜਿਹੜਾ ਮਾਲਕ ਅਪਾਰ ਹੈ ਨਾ, ਉਹ ਪੁਰਖ। ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਨ ਹਾਰ। ਉਸ ਮਾਲਕ ਨੂੰ ਮਿਲਣ ਵਾਸਤੇ ਮਨ ਲੋਚਦਾ ਹੈ, ਪਰ ਕਰਮਾਂ ਦਾ ਮਿਲਾਪ ਹੈ। ਜਿਨ ਸਖੀਏ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰ। ਜਿਨ ਜੀਵ ਇਸਤਰੀਆਂ ਨੇ ਮਾਲਕ ਨੂੰ ਪਾ ਲਿਆ ਹੈ, ਹਉ ਤਿਨ ਕੇ ਬਲਿਹਾਰ, ਹਉ ਤਿਨ ਕੇ ਸਦ ਬਲਿਹਾਰ। ਸਤਿਗੁਰ ਕਹਿੰਦੇ ਆ, ਮੈਂ ਉਹਨਾਂ ਤੋਂ ਸਦਾ ਬਲਿਹਾਰ ਕੁਰਬਾਨ ਜਾਂਦਾ ਹਾਂ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਨਾਨਕ ਜੀ ਕਹਿੰਦੇ ਆ, ਇਹ ਕਿਰਪਾ ਕਰੋ ਮਾਲਕ, ਮਾਇਆ ਦਾ ਅਰਥ ਹੈ ਕਿਰਪਾ ਕਰੋ। ਸ਼ਬਦ ਸਵਾਰਨ ਹਾਰ, ਸ਼ਬਦ ਨਾਲ ਸਾਨੂੰ ਸਵਾਰਨਾ ਕਰੋ। ਸਾਵਣ ਤਿਨਾ ਸੁਹਾਗਣੀ ਜੇ RAM ਨਾਮ ਉਰ ਹਾਰ। ਸਾਵਣ ਦਾ ਮਹੀਨਾ ਉਹਨਾਂ ਵਾਸਤੇ ਸੁਹਾਗਣੀਆਂ ਵਾਸਤੇ ਠੀਕ ਹੈ, ਜੀਵ ਇਸਤਰੀਆਂ ਵਾਸਤੇ ਜਿਹੜੀਆਂ ਨਾਮ ਰੰਗ ਅੰਦਰ ਰਤੀਆਂ ਹੋਈਆਂ ਹਨ। ਜਿਨ ਰਾਮ ਨਾਮ ਉਰ ਆਹਾਰ, ਜਿਨ੍ਹਾਂ ਨੇ ਰਾਮ ਨੂੰ ਆਹਾਰ ਬਣਾ ਲਿਆ, ਖੁਰਾਕ ਬਣਾ ਲਿਆ।